ਜਦੋਂ ਘਰ ਦੇ ਵਿੱਚ ਪੁੱਤ ਦੀ ਲਾਸ਼ ਪਈ ਹੋਵੇ ਤੇ ਇੱਕ ਮਾਂ ਦੇ ਉੱਤੇ ਕੀ ਗੁਜ਼ਰਦੀ ਆ, ਤੁਸੀਂ ਸਮਝ ਸਕਦੇ ਹੋ। ਰਾਜਵੀਰ ਜਵੰਦਾ ਜਿਹਨੇ ਪੂਰੀ ਦੁਨੀਆ ਦੇ ਵਿੱਚ ਨਾਮਣਾ ਖੱਟਿਆ, ਉਸ ਮਾਂ ਨੇ ਇੰਨੇ ਸੰਸਕਾਰ ਦਿੱਤੇ, ਛੋਟਾ ਹੁੰਦਾ ਪਾਲਿਆ ਤੇ ਉਸ ਦੇ ਵਿੱਚ ਖਾਬ ਵੇਖੇ ਤੇ ਉਸ ਪੁੱਤ ਨੇ ਆਪਣੀ ਮਾਂ ਦੇ ਜਿਹੜੇ ਖਾਬ ਸੀ ਉਹ ਪੂਰੇ ਕਰ ਜਦੋਂ ਘਰ ਦੇ ਵਿੱਚ ਉਹ ਹੁਣ ਲਾਸ਼ ਬਣਿਆ ਪਿਆ ਤੇ ਮਾਂ ਨੇ ਆਪਣੀ ਸੁੱਧ-ਬੁੱਧ ਗਵਾਉਣੀ ਸੀ। ਲਵ ਮੈਰਿਜ ਕਰਵਾਈ ਸੀ ਰਾਜਵੀਰ ਜਵੰਦਾ ਨੇ ਤੇ ਅੱਜ ਜਦੋਂ ਉਸ ਕੁੜੀ ਦੇ ਉੱਤੇ ਕੀ ਵਾਪਰ ਰਹੀ ਹੋਵੇਗੀ ਜਿਸਨੇ ਏਡੇ ਜਿਹੜਾ ਸੁਨੱਖਾ ਤੇ ਐਡਾ ਸੁਰੀਲਾ, ਐਡਾ ਸੰਸਕਾਰੀ ਜਿਹੜਾ ਪਰਮਾਤਮਾ ਨੇ ਉਸਦੇ ਹਿੱਸੇ ਮੁੰਡਾ ਜਿਹੜਾ ਉਹ ਦਿੱਤਾ ਸੀ ਤੇ ਅੱਜ ਜਦੋਂ ਇਸ ਦੁਨੀਆ ਤੋਂ ਚਲਾ ਗਿਆ, ਉਸ ਜਵਾਨ ਕੁੜੀ ਦੇ ਉੱਤੇ ਕੀ ਬੀਤ ਰਹੀ ਹੋਵੇਗੀ ਜਿਹੜੀ ਰਾਜਵੀਰ ਜਵੰਦੇ ਦੀ ਧਰਮ ਪਤਨੀ ਆ। ਤੇ ਛੋਟੇ ਬੱਚੇ ਜਿਹੜੇ ਵੇਟ ਕਰ ਰਹੇ ਸੀ, ਬੱਚੀ ਕੰਪਿਊਟਰ ਦੇ ਉੱਤੇ ਡਰਾਇੰਗ ਬਣਾ ਰਹੀ ਸੀ। ਜਦੋਂ ਇਹ ਜਿਹੜਾ ਹਾਦਸਾ ਵਾਪਰਿਆ ਉਸ ਤੋਂ ਬਾਅਦ ਬੱਚੀ ਨੂੰ ਨਹੀਂ ਸੀ ਪਤਾ, ਉਹ ਆਖ ਰਹੀ ਸੀ ਕਿ ਅੱਜ ਪਾਪਾ ਨੇ ਘਰ ਆਉਣਾ ਤੇ ਉਹਨੂੰ ਮੈਂ ਗਿਫਟ ਦੇਣਾ। ਜਦੋਂ ਉਸ ਨੂੰ ਅਚਨਚੇਤ ਆਪਣਾ ਪਿਤਾ ਜਿਹੜਾ ਉਹ ਇਸ ਤਰੀਕੇ ਦੇ ਨਾਲ ਲਾਸ਼ ਬਣਿਆ ਪਿਆ ਵੇਖਿਆ ਤੇ ਉਹ ਬੱਚੀ ਜਿਹੜੀ ਆਪਣੇ ਪਿਤਾ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਸੀ, ਜਦੋਂ ਬੱਚੀ ਉਠਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਅੱਗੋਂ ਹੰਗਾਰਾ ਨਾ ਮਿਲਿਆ ਤੇ ਉੱਚੀ ਉੱਚੀ ਰੋਣ ਲੱਗੀ। ਜਦੋਂ ਰੋਣ ਲੱਗੀ ਤੇ ਜਿੰਨੇ ਕੋਲ ਬੈਠੇ ਸੀ ਲੋਕ, ਸਾਰਿਆਂ ਨੇ ਧਾਹਾਂ ਨਿਕਲ ਗਈਆਂ ਕਿ ਕੀ ਕਸੂਰ ਸੀ ਇਸ ਬੱਚੀ ਦਾ ਜਿਸਨੇ ਪ੍ਰਮਾਤਮਾ ਨੇ ਐਡਾ ਵੱਡਾ ਜਿਹਨੂੰ ਝਟਕਾ ਦੇ ਦਿੱਤਾ, ਐਡਾ ਨਾਮਣਾ ਖੱਟਣ ਵਾਲਾ, ਐਡਾ ਸੰਸਕਾਰੀ, ਐਡਾ ਸੂਝਵਾਨ, ਐਡਾ ਸੁਨੱਖਾ ਜਿਹੜਾ ਨੌਜਵਾਨ ਆ ਦੁਨੀਆ ਤੋਂ ਅੱਜ ਜਾ ਰਿਹਾ ਤੇ ਪਰਿਵਾਰ ਦਾ ਬੇਹਾਲ ਆ, ਪਰਿਵਾਰ ਬੇਹੋਸ਼ ਹੋ ਰਿਹਾ। ਧਰਮ ਪਤਨੀ ਉਹ ਰੋ ਰੋ ਕੇ ਅੱਖਾਂ ਸੁੱਜੀਆਂ ਪਈਆਂ। ਉਸਦੇ ਜਿਹੜੇ ਸਾਥੀ ਆ ਕੁਲਵਿੰਦਰ ਬਿੱਲਾ, ਉਸਦਾ ਜਿਹੜਾ ਦੋਸਤ ਆ ਯੂਨੀਵਰਸਿਟੀ ਦੇ ਟਾਈਮ ਤੇ ਉਹ ਉਸਦਾ ਸੀਨੀਅਰ ਸੀ ਤੇ ਨਾਲ ਹੀ ਉਸਦੇ ਨਾਲ ਕੰਵਰ ਗਰੇਵਾਲ ਉਹ ਵੀ ਸੀਨੀਅਰ ਸੀ। ਇਕੱਠਿਆਂ ਨੇ ਜਿਹੜਾ ਸਟਰਗਲ ਕੀਤਾ, ਜਿਹੜੇ ਖਾਬ ਵੇਖੇ ਰੱਬ ਨੇ ਪੂਰੇ ਵੀ ਕੀਤੇ, ਪਰ ਸਾਰਾ ਕੁਝ ਦੇ ਕੇ ਇੱਕ ਚੀਜ਼ ਦੀ ਘਾਟ ਰੱਖ ਦਿੱਤੀ, ਜਿਹੜੇ ਸਵਾਸ ਘਟਾ ਦਿੱਤੇ, ਸਵਾਸ ਘਟਾ ਦਿੱਤੇ। ਤੇ ਇਸ ਦੇ ਨਾਲ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਜਦੋਂ ਜਾ ਰਿਹਾ, ਜਿੱਥੇ ਉਸ ਦਾ ਮਾਂ ਪਿਓ, ਜਿਹੜਾ ਪਿਓ ਪਹਿਲਾਂ ਚਲਾ ਗਿਆ ਸੀ, ਮਾਂ ਜਿਹੜੀ ਵਰਲਾਪ ਕਰ ਰਹੀ ਹੈ, ਧਰਮ ਪਤਨੀ ਵਰਲਾਪ ਕਰ ਰਹੀ ਹੈ, ਬੱਚੀ ਜਿਹੜੀ ਹੈ ਛੋਟੀ ਉਹ ਵਰਲਾਪ ਕਰ ਰਹੀ ਹੈ, ਬੇਟੇ ਨੂੰ ਹਜੇ ਇੰਨੀ ਸਮਝ ਨਹੀਂ ਕਿ ਉਸ ਦੇ ਉੱਤੇ ਪਰਮਾਤਮਾ ਨੇ ਕਿੱਡਾ ਵੱਡਾ ਕਹਿਰ ਢਾ ਦਿੱਤਾ, ਕਿੱਡਾ ਵੱਡਾ ਜਿਹੜਾ ਕਹਿਰ ਢਾ ਦਿੱਤਾ ਜਿਸ ਤੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਆ। ਆਖਣਾ ਸੌਖਾ ਕਿ ਮਨ ਸਮਝਾ ਲਓ, ਪਰਮਾਤਮਾ ਦੇ ਅੱਗੇ ਜ਼ੋਰ ਨਹੀਂ ਚੱਲਦਾ, ਪਰ ਜਿਸ ਦੇ ਉੱਤੇ ਬੀਤਦੀ ਆ ਉਹ ਗੱਲ ਇਹ ਫੀਲ ਕਰ ਸਕਦਾ ਹੈ। ਚਾਵਾਂ ਦੇ ਨਾਲ ਜਿਹੜੀ ਕੋਠੀ ਬਣਾਈ ਸੀ, ਇਸ ਦੇ ਵਿੱਚ ਜਿਹੜੇ ਬੂਟੇ ਪਲਾਂਟੇਸ਼ਨ ਕੀਤੀ ਸੀ ਉਹ ਰਾਜਵੀਰ ਜਵੰਦਾ ਨੇ ਖੁਦ ਕੀਤੀ ਸੀ ਆਪਣੇ ਬੱਚਿਆਂ ਦੇ ਲਈ, ਆਪ ਦੇ ਲਈ ਏਡੀ ਵੱਡੀ ਤਦਾਦ ਦੇ ਵਿੱਚ ਜਿਹੜਾ ਨਾਮਣਾ ਖੱਟਿਆ, ਪਰ ਆਖਰ ਦੇ ਵਿੱਚ ਕੀ ਮਿਲਿਆ? ਪਰਮਾਤਮਾ ਨੇ ਸਵਾਸ ਘੱਟ ਦਿੱਤੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਹਠ ਖਾੜੇ ਬੁੱਕ ਸੀ ਇਹ ਨੌਜਵਾਨ ਦੇ, ਇੰਨਾ ਰੱਬ ਨੇ ਕੰਮ ਦਿੱਤਾ ਸੀ, ਪਰ ਸਾਹਾਂ ਦੇ ਵਿੱਚ ਕਿਰਸ ਕਰ ਦਿੱਤੀ। ਜੇਕਰ ਕਿਸੇ ਨੇ ਤਸਵੀਰ ਵਿਖਾਉਣੀ ਹੋਵੇ ਕਿ ਪੰਜਾਬੀ ਕਿਵੇਂ ਦੇ ਆ, ਤੇ ਰਾਜਵੀਰ ਜਵੰਦੇ ਦੀ ਜਿਹੜੀ ਤਸਵੀਰ ਵਿਖਾ ਦਿਓ ਤੇ ਉਹਦੇ ਵਿੱਚ ਸਾਰਾ ਕੁਝ ਹੀ ਜਿਹੜਾ ਪੰਜਾਬ ਉਹ ਅਗਲੇ ਨੂੰ ਦਿਸ ਜਾਊਗਾ ਵੀ ਪੰਜਾਬੀ ਨੌਜਵਾਨ ਕਿਵੇਂ ਦੇ ਆ। ਸੋਹਣੀ ਦਸਤਾਰ, ਉੱਚਾ ਲੰਮਾ ਕੱਦ, ਸੁਨੱਖਾ ਪੂਰਾ ਤੇ ਸੁਸ਼ੀਲ, ਚੰਚਲ ਸੁਭਾਅ ਤੇ ਨਾ ਕਿਸੇ ਨਾਲ ਬੇਈਮਾਨੀ, ਕੰਮ ਤਿੱਕਰ ਮਤਲਬ, ਕੰਮ ਕਰਕੇ ਆਪਣਾ ਇੰਜੋਏ ਕਰਨਾ, ਐਸ਼ ਕਰਨੀ, ਕਦੇ ਕਿਸੇ ਦੇ ਉੱਤੇ ਵਾਧਾ ਨਹੀਂ ਕਰਨਾ, ਇਹ ਸਾਰਾ ਕੁਝ।